ਦੇਖੋ, ਜੇਕਰ ਪਸ਼ੂਆਂ ਨੂੰ ਠੰਡ ਲੱਗ ਗਈ ਹੈ ਕਿਸੇ ਵੀ ਕਾਰਨਾਂ ਕਰਕੇ ਕਿਸਾਨ ਦੋਸਤੋ, ਜਿਵੇਂ ਕਿ ਹੁਣ ਸਰਦੀ ਆ ਵੱਧ ਗਈ ਹੈ, ਸਰਦੀ ਦੇ ਨਾਲ ਵਧਣ ਦੇ ਕਾਰਨ ਪਸ਼ੂ ਨੂੰ ਤੁਹਾਡੇ ਨੂੰ ਸਰਦੀ ਲੱਗ ਗਈ, ਠੰਡ ਲੱਗ ਗਈ, ਜਾਣੀ ਦੀ ਉਹ ਬਿਮਾਰ ਹੋ ਗਿਆ, ਤਾਂ ਤੁਸੀਂ ਇਹ ਦੇਸੀ ਨੁਕਤਾ ਵਰਤ ਲਿਓ, ਤੁਹਾਡਾ ਪਸ਼ੂ ਦੋ ਖੁਰਾਕਾਂ ਦੇ ਨਾਲ ਨਾਲ 100% ਸਹੀ ਹੋ ਜਾਊਗਾ। ਟੈਂਪਰੇਚਰ ਆ ਜਿਹੜਾ ਉਹਦਾ ਜਿੰਨਾ ਵੀ ਡਾਊਨ ਹੈ ਉਹ ਵੀ ਸਹੀ ਹੋ ਜਾਊਗਾ, ਤੇ ਜੇ ਕੋਈ ਹੋਰ ਦਿੱਕਤ ਆ, ਬੁਖਾਰ ਦੇ ਨਾਲ ਬੁਖਾਰ ਚੜ੍ਹਦਾ ਜਾਂ ਕੋਈ ਹੋਰ ਦਿੱਕਤ ਆ, ਉਹ ਵੀ ਸਹੀ ਹੋ ਜੂ। ਚਾਹੇ ਮੱਝ ਆ ਚਾਹੇ ਗਾਂ, ਇਹ ਵੀ ਖੁਰਾਕ ਆਪਾਂ ਦੋਨਾਂ ਨੂੰ ਦੇ ਸਕਦੇ ਆ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਤੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਲਈ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਤੁਸੀਂ ਇਹ ਚੀਜ਼ਾਂ ਪੰਸਾਰੀ ਦੀ ਦੁਕਾਨ ਤੋਂ ਲਿਆਉਣੀਆਂ, ਲਿਆ ਕੇ ਤੁਸੀਂ ਚੰਗੀ ਤਰ੍ਹਾਂ ਪੀਸ ਕੇ ਪਸ਼ੂ ਨੂੰ ਦੇਣੀਆਂ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸ ਦਿੰਨੇ ਆ। ਤੇ ਜਿਹੜੇ ਵੀ ਪਸ਼ੂ ਨੂੰ ਠੰਡ ਲੱਗੀ ਹੈ ਕਿਸਾਨ ਦੋਸਤੋ, ਤੁਸੀਂ ਉਹਦੇ ਲਈ 100 ਗ੍ਰਾਮ ਗੁੜ ਲੈਣਾ। ਇਹ ਇੱਕ ਦਿਨ ਦੀ ਖੁਰਾਕ ਦੱਸਾਂਗੇ। 100 ਗ੍ਰਾਮ ਗੁੜ ਲੈਣਾ ਤੁਸੀਂ, ਤੇ ਵੱਡੀ ਇਲਾਇਚੀ ਲੈਣੀ ਆ 50 ਗ੍ਰਾਮ, ਦੋ ਜੈਫਲ ਲੈਣੇ ਆ। ਇਹ ਤਿੰਨ ਚੀਜ਼ਾਂ ਲੈਣੀਆਂ ਤੁਸੀਂ, 100 ਗ੍ਰਾਮ ਗੁੜ, 50 ਗ੍ਰਾਮ ਵੱਡੀ ਇਲਾਇਚੀ ਤੇ ਦੋ ਜੈਫਲ। ਇਹ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੇ। ਤੁਸੀਂ ਜਿਹੜੇ ਵੀ ਪਸ਼ੂ ਨੂੰ ਠੰਡ ਲੱਗੀ ਆ, ਟੈਂਪਰੇਚਰ ਘਟਿਆ ਵਾ, ਉਹਨੂੰ ਤੁਸੀਂ ਦੇ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਕੁੱਟ ਕੇ ਸਾਰੀਆਂ ਚੀਜ਼ਾਂ ਨੂੰ ਤਾਂ ਤੁਸੀਂ ਗੁੜ ਦੇ ਵਿੱਚ ਮਿਕਸ ਕਰਕੇ ਪਸ਼ੂ ਨੂੰ ਦੇ ਦੇਣੀਆਂ। ਜਿਵੇਂ ਮਰਜ਼ੀ ਦੇ ਦਿਓ, ਪਸ਼ੂ ਦੇ ਅੰਦਰ ਜਾਣੀਆਂ ਚਾਹੀਦੀਆਂ। ਤੁਹਾਡਾ ਪਸ਼ੂ 100% ਇੱਕ ਖੁਰਾਕ ਦੇ ਨਾਲ ਹੀ ਸਹੀ ਹੋ ਜਾਊਗਾ। ਜੇ ਕਈ ਵਾਰ ਫੇਰ ਵੀ ਮਾੜਾ ਮੋਟੀ ਦਿੱਕਤ ਰਹਿ ਗਈ ਤਾਂ ਤੁਸੀਂ ਇਹੀ ਖੁਰਾਕ ਦੁਬਾਰਾ ਰਿਪੀਟ ਕਰ ਦੇਣੀ ਆ, ਤੇ ਇਹਦੇ ਨਾਲ ਤੁਹਾਡੇ ਪਸ਼ੂ ਨੂੰ ਕਿੰਨੀ ਵੀ ਠੰਡ ਲੱਗੀ ਵੀ ਆ, ਉਹ ਇਕੱਠਾ ਜਿਹਾ ਹੋਇਆ ਬੈਠਾ ਹੈਗਾ, ਕੁਛ ਖਾ ਨਹੀਂ ਰਿਹਾ, ਪਾਣੀ ਨਹੀਂ ਪੀ ਰਿਹਾ, ਪੱਠੇ ਨਹੀਂ ਖਾ ਰਿਹਾ, ਤਾਂ ਉਹ ਸਹੀ ਹੋ ਜਾਊਗਾ 2 ਦਿਨਾਂ ਦੇ ਵਿੱਚ ਵਿੱਚ। ਤੁਹਾਨੂੰ ਕੋਈ ਵੀ ਟੀਕਾ ਲਵਾਉਣ ਦੀ ਜ਼ਰੂਰਤ ਨਹੀਂ। ਜਦੋਂ ਵੀ ਪਸ਼ੂ ਆਪਣਾ ਢਿੱਲਾ ਹੋ ਜਾਂਦਾ, ਆਪਾਂ ਟੀਕੇ ਲਵਾਉਣੇ ਆ ਜਾਂ ਗੋਲੀਆਂ ਦਿੰਨੇ ਆ, ਉਹਦੇ ਨਾਲ ਤੁਹਾਡਾ ਪਸ਼ੂ ਆ ਕੀ ਆ, ਨਾਲ ਤਾਂ ਕਮਜ਼ੋਰ ਹੁੰਦਾ, ਨਾਲੇ ਉਹ ਦੁੱਧੋਂ ਘਟ ਜਾਂਦਾ। ਜੇ ਤੁਸੀਂ ਇਹ ਖੁਰਾਕ ਦਓਗੇ, ਇਹਦੇ ਨਾਲ ਕੋਈ ਵੀ ਤੁਹਾਡਾ ਪਸ਼ੂ ਆ ਜਿਹੜਾ ਦੁੱਧੋਂ ਨਹੀਂ ਘਟੂਗਾ। ਦੂਜੇ ਦਿਨ ਤੁਹਾਡਾ ਪਸ਼ੂ ਜਿਹੜਾ ਸਹੀ 100% ਹੋ ਜਾਣਾ, ਖੁਰਾਕ ਖਾਣ ਲੱਗ ਜਾਣੀ ਆ, ਕੋਈ ਵੀ ਦਿੱਕਤ ਨਹੀਂ ਆਊਗੀ, ਤੁਹਾਨੂੰ ਡਾਕਟਰ ਸੱਦਣ ਦੀ ਜ਼ਰੂਰਤ ਨਹੀਂ ਪੈਣੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।